ਲੈ ਬਾਬਾ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਵੀਰੇ ਚੁਹੱਤਰ ਪੱਚੀ ਜਿਹਦੀ ਬਹੁਤ ਮੈਸੇਜ ਕਰਦੇ ਸੀ ਤੁਸੀਂ, ਤੇ ਵੀਹ ਬਿਆਸੀ ਵਾਲੀ ਹਾਈਬ੍ਰਿਡ ਝੋਨੇ ਦੀ ਚੁਹੱਤਰ ਪੱਚੀ ਕਵਾਰੀ Kaveri seed ਦਾ ਤੇ ਵੀਹ ਬਿਆਸੀ JK seed ਦਾ, ਦੋਨੇ ਤੁਹਾਨੂੰ ਝੋਨੇ ਦਿਖਾਉਣੇ ਆ। ਮੋਟਰਾਂ ਚੱਲੀ ਜਾਂਦੀਆਂ। ਪੰਦਰਾਂ ਤਰੀਕ ਹੈ ਜੀ ਅੱਜ, ਪੰਦਰਾਂ ਸਤੰਬਰ, ਤੇ ਹੁਣ ਮੈਂ ਕਹਿੰਦਾ ਪੂਰਾ ਪੀਕ ਤੇ ਆ ਟਾਈਮ spray ਦਾ, ਠੀਕ ਹੈ। ਜਿਹੜੇ ਝੋਨੇ ਬਗੁੱਲਿਆਂ ਤੇ ਨੇ, ਕਰ ਦੋ ਵੀਰੇ ਇੱਕ ਤੇਲੇ ਵਾਲੀ, ਇੱਕ ਸੁੰਡੀ ਵਾਲੀ ਤੇ ਇੱਕ ਫੰਗਸ ਵਾਲੀ। ਮੁੜ ਕੇ ਤੁਹਾਨੂੰ ਉਹਦੇ ਚ ਖੇਤ ਦੇ ਵਿੱਚ ਵੜੇ ਹੋਣਾ ਪੰਦਰਾਂ ਵੀਹ ਦਿਨ, ਉਹਨੂੰ ਆਪਦੀ ਪੂਰ ਦੀ ਪ੍ਰਕਿਰਿਆ ਕਰ ਲੈਣ ਦਿਓ। ਹਾਈਬ੍ਰਿਡ ਝੋਨੇ ਦੇ ਵਿੱਚ ਹਰੇਕ ਦੇ ਵਿੱਚ ਹੀ ਮੇਲ ਫੀਮੇਲ ਹੁੰਦਾ ਵੀਰੇ। ਉਹ ਕੁਛ ਬੂਟੇ ਪਹਿਲਾਂ ਨਿਸਰ ਜਾਂਦੇ ਨੇ, ਉਹ ਆਪਾਂ ਨੂੰ ਐਂ ਲੱਗਦਾ ਵੀ ਰਲਾ ਆ ਗਿਆ, ਰਲਾ ਵੀ ਹੁੰਦਾ ਨੋ ਡਾਊਟ, ਪਰ ਪੰਜ ਕੁ ਪਰਸੈਂਟ ਉਹਦੇ ਵਿੱਚ ਮੇਲ ਬੂਟੇ ਵੀ ਹੁੰਦੇ ਨੇ। ਫੀਮੇਲ ਬੂਟੇ ਆ ਜਿਹੜਾ ਉਹਦਾ ਕੱਦ ਵੀ ਛੋਟਾ ਹੋਊਗਾ ਤੇ ਨਿਸਰਨਗੇ ਵੀ ਬਾਅਦ ਚ। ਤੇ ਚੁਹੱਤਰ ਪੱਚੀ ਦੇ ਖੇਤ ਖੜੇ ਆ ਅੱਜ, ਪਿੱਪਲ ਦੇ ਥੱਲੇ ਆ ਜੀ। ਕਿਵੇਂ ਹੋ ਜੀ ਸਰਦਾਰ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ।
ਕੀ ਕਹਿੰਦਾ ਐਤਕੀ ਝੋਨਾ?
ਝੋਨਾ ਤਾਂ ਕਹਿੰਦਾ ਬੰਦਾ ਮਾਰ।
ਬੰਦਾ ਮਾਰ ਵੀ ਛੜਾ ਮੈਂ ਆਪੇ ਲਊਂਗਾ।
ਛਡਾਉਣ ਦੀ ਗਾਰੰਟੀ ਨਹੀਂ।
ਹੈਂ, ਛਡਾਉਣ ਦੀ ਗਾਰੰਟੀ ਨਹੀਂ ਹਜੇ, ਕਿਉਂਕਿ ਹਜੇ ਮਹੀਨਾ ਡੇਢ ਮਹੀਨਾ ਪਿਆ।
ਰੱਬ ਨੇ ਕੀ ਕਰ ਦੇਣਾ।
ਤੇ ਆਹ ਹੈਗਾ ਜੀ ਚੁਹੱਤਰ ਪੱਚੀ, ਲਗਭਗ ਪੈਂਤੀ ਚਾਲੀ ਪਰਸੈਂਟ ਨਸਾਰਾ ਇਹਦਾ ਹੋ ਚੁੱਕਿਆ ਜੀ, ਤੇ ਸਭ ਤੋਂ ਵਧੀਆ ਵੈਰਾਈਟੀ ਹੈ ਜੀ। ਬੀਜ ਦੇਖੋ ਤੁਸੀਂ, ਬਗੁੱਲੇ ਚੋਂ ਬਸ ਨਿਕਲਣ ਦੀ ਤਿਆਰੀ ਤੇ ਹੈ ਜਮਾਂ। ਕੁਛ ਕੁ ਨਿਕਲ ਗਿਆ, ਕੁਛ ਤੇ ਉੱਤੇ ਬੂਰ ਵੀ ਪੈਣ ਲੱਗ ਗਿਆ। ਬੂਰ ਪਹਿਲਾਂ ਉੱਤੇ ਪੈਂਦਾ, ਫਿਰ ਵਿਚਾਲੇ ਪੈਂਦਾ, ਫਿਰ ਥੱਲੇ ਪੈਂਦਾ, ਤਿੰਨ ਸਟੇਜਾਂ ਤੇ ਪੈਂਦਾ।
ਤਿੰਨ ਸਟੇਟਾਂ ਤੇ ਪੈਂਦਾ।
ਬੂਰ ਦੀ ਪ੍ਰਕਿਰਿਆ ਜਿਹੜੀ ਸਵੇਰੇ ਆ ਉਹ ਜ਼ਿਆਦੀ ਹੁੰਦੀ ਆ। ਜਿਹੜੇ ਵੀਰ ਭਰਾ ਬੂਰ ਦੇ ਟਾਈਮ spray ਕਰਦੇ ਆ, ਉਹ ਸਵੇਰੇ ਨਾ ਕਰਿਆ ਕਰਨ, ਸ਼ਾਮ ਨੂੰ ਕਰਿਆ ਕਰਨ। ਸ਼ਾਮ ਨੂੰ ਇਹ ਅੰਦਰ ਚਲਾ ਜਾਂਦਾ। ਤੇ ਇਹਦੇ 'ਚ ਪੋਲੀਨੇਸ਼ਨ ਜਿਹੜੀ ਹੁੰਦੀ ਆ, ਪਰਾਗਣ ਦੀ ਪ੍ਰਕਿਰਿਆ ਹੁੰਦੀ ਆ, ਉਹ ਆਪਦੀ ਇੱਕ ਮੁੰਜਰ ਦੇ ਵਿੱਚ ਹੀ ਹੁੰਦੀ ਆ, ਸੈਲਫ ਪੋਲੀਨੇਸ਼ਨ ਹੁੰਦੀ ਆ, ਕ੍ਰਾਸ ਨਹੀਂ ਹੁੰਦੀ। ਮਤਲਬ ਵੀ ਐ ਨਹੀਂ ਹੈਗਾ ਵੀ ਦੂਜੇ ਬੂਟੇ ਨਾਲ ਮੇਲ ਫੀਮੇਲ ਟਕਰਾ ਜਾਊਗਾ ਐਂਥਰ ਤੇ ਜਿਹੜਾ ਸਟੈਮਨ ਆ। ਇਹ ਇੱਕ ਬੂਟੇ ਦੇ ਵਿੱਚ ਹੀ ਸਾਰੀ ਪ੍ਰਕਿਰਿਆ ਹੋਣੀ ਆ, ਦਾਣੇ ਹੁੰਦੇ ਆ, ਤਾਂ ਆਪਾਂ ਛੇੜਛਾੜ ਇਹਨੂੰ ਕਰਨ ਦੀ ਲੋੜ ਨਹੀਂ ਹੁੰਦੀ। ਆਪਾਂ ਨੂੰ ਦਿਨੇ ਜ਼ਿਆਦਾ ਪੀਕ ਤੇ ਹੁੰਦਾ, ਸ਼ਾਮ ਨੂੰ ਇਹ ਅੰਦਰ ਵੜ ਜਾਂਦਾ। ਬਾਕੀ ਮੌਸਮ ਜੇ ਮੀਂਹ ਕਣੀ ਵਾਲਾ ਹੋਵੇ ਉਦੋਂ ਵੀ ਇਹ ਅੰਦਰ ਚਲਾ ਜਾਂਦਾ। ਦੋ ਤਿੰਨ ਦਿਨ ਇਹ ਅੰਦਰ ਰਹਿ ਸਕਦਾ, ਪਰ ਜੇ ਜ਼ਿਆਦਾ ਟਾਈਮ ਝੜੀ ਲੱਗ ਜੇ ਫਿਰ ਨੁਕਸਾਨ ਹੋ ਸਕਦਾ, ਠੀਕ ਹੈ। ਇੱਕ ਅੱਧਾ ਮੀਂਹ ਪੈ ਗਿਆ, ਉਦੋਂ ਬਾਅਦ ਧੁੱਪ ਲੱਗ ਗਈ, ਮੀਂਹ ਪੈ ਗਿਆ, ਧੁੱਪ ਲੱਗ ਗਈ, ਤਾਂ ਸਭ ਤੋਂ ਵਧੀਆ ਸਿਚੁਏਸ਼ਨ ਆ। ਬਾਕੀ ਹੁਣ ਪੱਛੋਂ ਚੱਲਣ ਲੱਗ ਗਈ, ਹੁਣ ਬੂਰ ਆ ਜਿਹੜਾ ਉਹ ਪੂਰੇ ਵਧੀਆ ਟਾਈਮ ਤੇ ਪੈਣਾ। ਜਿਨ੍ਹਾਂ ਦੀ ਵੈਰਾਈਟੀਆਂ ਬੂਰ ਤੇ ਨੇ, ਜਿਨ੍ਹਾਂ ਦੀਆਂ ਭਗੋਲੇ ਤੇ ਨੇ, ਉਹ ਵੀ ਐ ਮੰਨੋ ਵੀ ਵਧੀਆ ਹੀ ਆ ਸਿਸਟਮ। ਤੇ spray ਕਰ ਦੇਣਾ ਆਪਦੀ ਤੇਲੇ ਸੁੰਡੀ ਵਾਲੀ ਵਧੀਆ ਜੇ ਕਰੋਗੇ। ਮੈਂ ਉਹ ਵੀ ਉੱਤੇ ਲਿਖ ਦਿੰਦਾ ਵੀ ਆਹ ਕਰ ਸਕਦੇ ਹੋ। ਜੇ ਕਿਸੇ ਨੇ ਸਸਤੀ ਕਰਨੀ ਆ ਤਾਂ ਉਹ ਵੀ ਉੱਤੇ ਦੱਸ ਦੂੰਗਾ ਵੀ ਆਹ ਸਸਤੀਆਂ ਨੇ, ਇਹ ਕਰ ਸਕਦੇ ਹੋ। ਬਾਕੀ ਆਪਦੇ ਦੁਕਾਨਦਾਰ, ਆਪਦੇ ਏਰੀਏ, ਆਪਦੇ ਮੌਸਮ, ਆਪਦੀ ਵੈਰਾਈਟੀ ਦੇ ਹਿਸਾਬ ਨਾਲ spray ਕਰਿਆ ਕਰੋ, ਕਿਸੇ ਦੇ ਮਗਰ ਲੱਗਣ ਦੀ ਬਾਈ ਲੋੜ ਨਹੀਂ। ਕਿਵੇਂ ਹੋ ਬਾਈ?
ਵਧੀਆ, ਤੁਸੀਂ ਦੱਸੋ।
ਕੀ ਕੀ ਇਹਦਾ ਦੱਸ ਮੈਨੂੰ ਮਾੜਾ ਜਿਹਾ ਡਿਟੇਲ ਚੁਹੱਤਰ ਪੱਚੀ ਦੀ, ਕੀ ਕੀ ਪਾਇਆ ਤੇ ਕੀ ਕੀ ਹਿਸਾਬ ਕਿਤਾਬ ਹੈ।
ਛਿਹੱਤਰ ਪੱਚੀ ਦੀ ਡਿਟੇਲ ਕੀ ਆ ਆਪਣੇ ਕੋਲੇ? ਆਪਾਂ ਰੇ ਜਿੰਕ ਵਗੈਰਾ ਹੀ ਪਾਈ ਆ ਇਦੋਂ ਪਹਿਲਾਂ, ਹਜੇ ਤੱਕ ਆਪਾਂ ਕੁਝ ਨਹੀਂ ਪਾਇਆ ਇਹਦੇ।
ਹੂੰ ਕਿੰਨੇ ਗੱਟੇ ਯੂਰੀਆ ਪੈ ਗਈ ਇਹਨੂੰ?
ਇਹਦੇ ਕੰਪਨੀ ਤਾਂ ਰਿਕਮੈਂਡ ਡੇਢ ਕੁ ਗੱਟਾ ਹੀ ਕਰਦੀ ਆ, ਪਰ ਆਪਾਂ ਦੋ ਢਾਈ ਗੱਟੇ ਪਾਏ ਆ।
spray ਇਹਦੇ ਤੇ ਹਜੇ ਤੱਕ ਹੋਈ ਹੈ ਕਿ ਨਹੀਂ ਹੋਈ?
ਨਹੀਂ, spray ਕੋਈ ਨਹੀਂ।
ਇੱਕ ਵੀ spray ਨਹੀਂ ਕੀਤੀ ਹਜੇ ਤੱਕ, ਨਾ ਕੋਈ ਪਦਾਨ ਨਾ ਕੋਈ ਫਟੇਰਾ, ਜਿੰਕ ਪਾਈ ਹੈ, ਹੋਰ ਕੁਛ ਨਹੀਂ। ਪਾਣੀ ਵੀ ਦੋ ਢਾਈ ਨੰਬਰ ਆ ਬਾਈ, ਨਹਿਰੀ ਪਾਣੀ ਲੱਗਦਾ ਇੱਕੀ ਬਾਈ ਦਿਨਾਂ ਬਾਅਦ ਜਿਵੇਂ ਦੱਸਿਆ।
spray ਮੌਸਮ ਦੇ ਹਿਸਾਬ ਨਾਲ ਜ਼ਰੂਰਤ ਪੈਂਦੀ ਹੁੰਦੀ ਆ, ਐਤਕੀ ਹਜੇ ਤੱਕ ਮੌਸਮ ਸਹੀ ਸੀਗਾ।
ਮੌਸਮ ਬਹੁਤ ਵਧੀਆ ਰਿਹਾ ਐਤਕੀ, ਮੀਂਹ ਮੂੰਹ ਬਹੁਤ ਪੈ ਗਏ ਸਾਡੇ ਏਰੀਏ 'ਚ।
ਹਾਂ, ਕਈ ਲੋਕ ਡਰਦੇ ਕਰ ਗਏ, ਠੀਕ ਆ, ਜਿਹਨਾਂ ਨੇ ਨਹੀਂ ਕੀਤੀ ਉਹਨਾਂ ਦਾ ਵੀ ਠੀਕ ਆ ਕੰਮ। ਵੈਸੇ ਇਹਨੂੰ ਲੋੜ ਪਊ ਪੈ ਸਕਦੀ ਆ spray ਦੀ, ਜਿਹੜਾ ਹੁਣ ਅੱਗੇ ਮਤਲਬ ਮੌਸਮ ਦੱਸਦੇ ਆ, ਉਹ ਖਰਾਬ ਹੀ ਦੱਸਦੇ ਆ।
ਹੂੰ ਹੁਣ ਫੰਗਸ ਆ ਜਿਹੜੀ ਉਹ ਥੱਲੇ ਜੜ੍ਹਾਂ 'ਚ ਪਊਗੀ ਵੀਰੇ, ਉਹਦਾ ਧਿਆਨ ਰੱਖੋ।
ਹੂੰ
ਬਲਾਈਟ ਪੈ ਰਿਹਾ, ਤੇਲਾ ਪੈ ਰਿਹਾ, ਸੁੰਡੀ ਦਾ ਵੀ ਹਮਲਾ ਦੂਜਾ ਹੋਣ ਵਾਲਾ, ਤਿਤਲੀਆਂ ਫਿਰਦੀਆਂ, ਉਹਨੇ ਆਂਡੇ ਦੇਣੇ ਆ।
ਹੁਮਸ ਹੁਮਸ ਆਉਣ ਲੱਗ ਗਈ ਨਾ, ਹੁਮਸ। ਬਾਕੀ ਹੁਣ ਜਦੋਂ ਇਹ ਨਿਸਰਦਾ, ਹੁਣ ਤਾਂ ਇਹ 'ਚ ਫਾਇਦਾ ਹੀ ਨਹੀਂ ਕੋਈ।
ਹੁਣ ਕੋਈ ਫਾਇਦਾ ਨਹੀਂ, ਪੰਦਰਾਂ ਦਿਨ ਆਪਦਾ ਦੜ ਵੱਟ ਜੋ, ਜਿਹੜਾ ਬਗੁੱਲੇ ਤੇ ਆ ਵੀਰੇ ਉਹ spray ਕਰ ਦਿਓ ਆਪਦੀ, ਜਿਹਦਾ ਨਿਸਾਰਾ ਹੋਇਆ ਪੰਜ ਸੱਤ ਪਰਸੈਂਟ ਉਹ ਵੀ ਕਰ ਦਿਓ ਤਾਂ ਵਧੀਆ ਰਹੋਗੇ। ਮੁੜ ਕੇ ਜੇ ਹਮਲਾ ਹੋ ਗਿਆ ਮੁੜ ਕੇ ਬਹਿ ਜਾਣਾ ਤੁਹਾਡਾ ਸਿਸਟਮ। ਲਾਲ ਐ spray ਕਰੋ ਵੀ ਲਾਸਟ ਹੀ ਆ, ਇਹ ਮੰਨ ਕੇ ਕਰੋ। ਤੇ ਸ਼ਾਮ ਦੇ ਟਾਈਮ ਮੋਟਾ ਫੁਹਾਰਾ ਰੱਖ ਕੇ ਮੋਟਾ ਬੂੰਦਾਬਾਂਦੀ ਨਾਲ ਕਰੋ, ਪੱਤਿਆਂ ਦੇ ਉੱਤੇ ਡਾਇਰੈਕਟ ਮਾਰਨ ਦੀ ਲੋੜ ਨਹੀਂ।
ਇੱਕੋ ਹੀ spray ਨਾਲ
ਜੇ ਤੁਸੀਂ ਬੈਟਰੀ ਵਾਲੇ ਪੰਪ ਨਾਲ ਕਰੋਗੇ ਉਹ ਵੀ ਵਧੀਆ, ਢੋਲ ਨਾਲ ਕਰੋਗੇ, ਆਪਦੇ ਨਾਲ ਕਰੋਗੇ ਤਾਂ ਮੋਟਾ ਫੁਹਾਰਾ ਰੱਖ ਕੇ ਮਾਰਿਓ। ਢੋਲੀਆਂ ਵਾਲਿਆਂ ਨੂੰ ਹੁਣ ਆਪਦਾ ਬਿਠਾ ਦਿਓ ਘਰੇ, ਜੇ ਉਹਨਾਂ ਨੂੰ ਉਹਨਾਂ ਤੋਂ ਕਰਾਉਣੀ ਆ ਉਹਨਾਂ ਨੂੰ ਕਹੋ ਵੀ ਫੁਹਾਰਾ ਮੋਟਾ ਰੱਖਦੇ, ਢੋਲੀ ਚਾਹੇ ਇੱਕ ਵੱਧ ਲਾ ਦੇ। ਕੀ ਕਹਿਣਾ ਤੇਰਾ ਸਹੀ ਹੈ?
ਪਾਣੀ ਵੱਧ ਪਾਓ।
ਹਾਂ, ਪਾਣੀ ਵੱਧ ਪਾਓ। ਆਹ ਵੀਹ ਬਿਆਸੀ ਹੈ ਵੀਰੇ, ਜਿਵੇਂ ਆਹ ਸਿਚੁਏਸ਼ਨ ਤੇ ਆ, ਪਿੱਪਲ ਥੱਲੇ ਆ, ਚਲੋ ਇਹ ਜਿਵੇਂ ਹੁਣ ਨਿੱਸਰ ਗਿਆ, ਇਹਦੇ ਤੇ ਅਸੀਂ ਹੁਣ spray ਨਹੀਂ ਕਰਦੇ। ਜਦੋਂ ਇਹਦੀ ਮੁੰਜਰ ਮੁੜ ਗਈ ਉਦੋਂ spray ਕਰਾਂਗੇ। ਛੋਟੀ ਟਰਮ ਦੀ ਵੈਰਾਈਟੀ ਹੈ ਸਾਰੀ, ਇੱਕ ਸੌ ਵੀਹ ਪੱਚੀ ਦਿਨ ਲੈਂਦੀ ਆ, ਤੇ ਆਹ ਸਾਰੀ ਇੱਕ ਸੌ ਤੀਹ ਪੈਂਤੀ ਦਿਨ ਲੈਂਦੀ ਆ। ਆਮ ਵੈਰਾਈਟੀਆਂ ਨਾਲੋਂ ਇਹ ਦਸ ਦਿਨ ਘੱਟ ਲੈਂਦੀ ਹੈ, ਚੁਹੱਤਰ ਪੱਚੀ ਇਹ ਉਦੋਂ ਵੀ ਵੀਹ ਦਿਨ ਘੱਟ ਲੈਂਦੀ ਹੈ, ਇੱਕ ਸੌ ਛੱਬੀ ਵਾਂਗੂ ਹੈ। ਮਾੜੇ ਪਾਣੀ ਦੀ ਵੈਰਾਈਟੀ ਹੈ, ਵਧੀਆ, ਬਹੁਤ ਵਧੀਆ ਸੋਨੇ ਰੰਗਾ ਬੀਜ ਹੈ ਇਹਦਾ। ਤੇ ਇਹਦੇ ਵਿੱਚ ਨਸਾਰਾ ਜਿਹੜਾ ਇੱਕਸਾਰ ਹੋ ਜਾਂਦਾ, ਤੁਹਾਨੂੰ ਦੇਖਣ ਨੂੰ ਮਿਲ ਹੀ ਗਿਆ ਹੋਊਗਾ। ਇਹਦੇ ਵਿੱਚ ਵੀ ਦੋ ਗੱਟੇ ਪਾਏ ਨੇ।
ਹਾਂ, ਇਹ 'ਚ ਜੰਤਰ ਸੀ।
ਅੱਛਾ, ਇਹਦੇ ਚ ਇੰਜਣ ਸੀ, ਇਹਦੇ ਵਿੱਚ ਵੀ ਦੋ ਗੱਟੇ ਪਾਏ ਆ, ਹੋਰ ਕੋਈ ਲਟਰਮ ਪਟਰਮ ਪਾਇਆ ਨਹੀਂ ਵੀਰੇ, ਜਿੰਕ ਪਾਈਏ, spray ਇਹਦੇ ਤੇ ਵੀ ਨਹੀਂ ਕਰੀ। ਹੁਣ ਜਦੋਂ ਇਹਦੀ ਬੂਰ ਮੁੰਜਰ ਮੁੜ ਗਈ ਉਦੋਂ ਇਹਦੇ ਤੇ ਕਰਾਂਗੇ। ਐ ਨਾ ਕਰਿਆ ਕਰੋ ਵੀਰ ਮੇਰਿਓ ਵੀ ਗੇਤੀਆਂ ਪਛੇਤੀਆਂ ਤੇ ਢੋਲ ਮੰਗਿਆ ਤੇ ਇੱਕੋ ਦਿਨ ਹੀ ਕਰਤਾ ਜਾਂ ਬੰਦੇ ਵੰਗਾਰੇ ਨੇ। ਆਪਦਾ ਬੂਰ ਦੇਖ ਕੇ, ਆਪਦਾ ਮੌਸਮ ਦੇਖ ਕੇ, ਵੈਰਾਈਟੀ ਦੇਖ ਕੇ ਕਰਿਆ ਕਰੋ।
ਜ਼ਰੂਰੀ ਆ ਝੋਨੇ ਵਾਸਤੇ।
ਜਿੰਕ ਬਹੁਤ ਜ਼ਰੂਰੀ ਹੈ।
ਜਿੰਕ ਦਸ ਦਸ ਕਿਲੋ ਪਾਈ ਹੋਈ ਆ।
ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਫੋਲੋ। ਕਿਹੜੇ ਏਰੀਏ ਤੱਕ ਵੀਡੀਓ ਪਹੁੰਚਦੀ ਹੈ ਵੀਰੇ ਕਮੈਂਟ ਜ਼ਰੂਰ ਕਰਿਓ।